ਦੋਸਤੋ, ਗਿੱਦੜਬਾਹਾ ਦੀ ਇਸ ਲੜਕੀ ਨੂੰ ਸਲਾਮ ਹੈ। ਤੁਹਾਨੂੰ ਦੱਸ ਦਿੰਦੇ ਹਾਂ ਸਲਾਮ ਕਿਉਂ ਹੈ। ਗਿੱਦੜਬਾਹਾ ਦੇ ਨੇੜਲੇ ਪਿੰਡ ਛਤਿਆਣਾ ਦੀ ਹੈ ਇਹ ਲੜਕੀ। ਇਸ ਦੇ ਜਜ਼ਬੇ ਨੂੰ ਵਾਕਈ ਸਲਾਮ ਹੈ, ਜਿਸ ਨੇ 10ਵੀਂ ਜਮਾਤ ਦੇ ਵਿੱਚੋਂ ਸੌ ਪ੍ਰਤੀਸ਼ਤ ਨੰਬਰ ਲੈ ਕੇ Baba Farid Public Senior Secondary School ਦੇ ਨਾਂ ਨੂੰ ਰੋਸ਼ਨ ਕਰ ਦਿੱਤਾ ਹੈ। ਇੰਨਾ ਹੀ ਨਹੀਂ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਵਿਦਿਆਰਥਣ ਪੰਜਾਬ ਵਿੱਚੋਂ ਦੂਸਰੇ ਸਥਾਨ ਤੇ ਆਈ ਹੈ ਤੇ ਜੋ ਕਿ ਇੱਕ ਮਹਿਜ਼ ਡਰਾਈਵਰ ਦੀ ਧੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇਹ ਲੜਕੀ ਦਾ ਨਾਮ ਹੈ ਹਰਤਿੰਦਰਦੀਪ ਕੌਰ। ਸਾਡੇ ਚੈਨਲ ਦੀ ਟੀਮ ਨਾਲ ਗੱਲਬਾਤ ਕਰਦੇ ਹਾਂ, ਹਰਤਿੰਦਰਦੀਪ ਕੌਰ ਨੇ ਕਿਹਾ ਕਿ ਉਹ ਡਾਕਟਰ ਬਣਨਾ ਚਾਹੁੰਦੀ ਹੈ, ਪਰ ਉਸਦੇ ਪਿਤਾ ਫਾਇਰ ਬ੍ਰਿਗੇਡ ਦੇ ਵਿੱਚ ਡਰਾਈਵਰ ਹਨ। ਉਹ ਚਾਹੁੰਦੀ ਹੈ ਕਿ ਮੈਂ ਡਾਕਟਰ ਬਣ ਕੇ ਆਪਣੇ ਪਿਤਾ ਨੂੰ ਸਨਮਾਨਿਤ ਕਰਨਾ ਚਾਹੁੰਦੀ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਉਹ ਘਰ ਆਈ ਤਾਂ ਉਸਦੇ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣ ਗਿਆ। ਦੇਖੋ ਕੀ ਕਹਿਣਾ ਹੈ ਲੜਕੀ ਦਾ ਤੇ ਉਸਦੇ ਪਰਿਵਾਰ ਵਾਲਿਆਂ ਦਾ।
ਜੀ, ਅੱਜ ਪੰਜਾਬ 'ਚ ਦੂਜੇ ਨੰਬਰ 'ਚ ਆਏ ਆ, ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਮਿਹਨਤ ਕਿੰਨੀ ਕੀਤੀ ਹੈ ਇਸ ਵਾਸਤੇ?
ਬਹੁਤ ਮਿਹਨਤ ਕੀਤੀ ਹੈ। ਸਕੂਲ ਤੋਂ ਬਾਅਦ ਵੀ ਨਾਲ ਦੀ ਨਾਲ ਹੀ ਪੜ੍ਹਨ ਲੱਗ ਜਾਂਦੇ ਸੀ ਰਾਤ ਤੱਕ।
ਕੀ ਏਮ ਕੀ ਹੈ ਅਗਲਾ ਜੀ ਤੁਹਾਡਾ ਕੋਈ?
ਮੇਰਾ ਏਮ ਡਾਕਟਰ ਬਣਨਾ ਅਤੇ ਦੇਸ਼ ਦੀ ਸੇਵਾ ਕਰਨੀ ਹੈ।
ਸਟੱਡੀ 'ਚ ਇਸ ਤਰ੍ਹਾਂ ਅਹ, ਆਮ ਤੌਰ ਬੱਚੇ ਮੋਬਾਈਲ ਨਾਲ ਜੁੜੇ ਰਹਿੰਦੇ, ਸੋਸ਼ਲ ਮੀਡੀਆ ਨਾਲ ਜੁੜੇ ਰਹਿੰਦੇ ਆ, ਤੁਹਾਡਾ ਵੀ ਕੋਈ ਇਹੋ ਜਿਹਾ ਕੁਛ ਨਹੀਂ?
ਨਹੀਂ, ਮੈਂ ਸੋਸ਼ਲ ਮੀਡੀਆ ਬਹੁਤ ਘੱਟ ਯੂਜ਼ ਕਰਦੀ ਸੀ।
ਔਰ ਬੱਚਿਆਂ ਨੂੰ ਕਿਸ ਸੁਨੇਹਾ ਦੇਣਾ ਚਾਹੋਗੇ?
ਸਾਰਿਆਂ ਨੂੰ ਮਿ- ਮਿਹਨਤ ਕਰਨੀ ਚਾਹੀਦੀ ਹੈ ਅਤੇ ਸੋਸ਼ਲ ਮੀਡੀਆ ਨਾਲ ਬਹੁਤ ਘੱਟ ਅ, ਜੁੜੇ ਰਹਿਣਾ ਚਾਹੀਦਾ।
ਸਕੂਲ ਨੇ ਕਿੰਨੀ ਕੁ ਹੈਲਪ ਕੀਤੀ ਬਾਬਾ ਫਰੀਦ ਪਬਲਿਕ ਸਕੂਲ ਵੱਲੋਂ?
ਸਾਰੀ ਹੈਲਪ ਹੀ ਸਕੂਲ ਦੀ ਹੈ। ਸਕੂ ਟੀਚਰਸ ਬਹੁਤ ਵਧੀਆ ਨੇ ਇੱਥੋਂ ਦੇ ਅਤੇ ਮੇਰੀ ਗੇਮ ਵੀ ਸੀ ਨੈੱਟਬਾਲ, ਅਤੇ ਉਹ 'ਚ ਵੀ ਮੇਰਾ ਅੰਡਰ ਸੈਵਨਟੀਨ 'ਚ ਗੋਲਡ ਮੈਡਲ ਆਇਆ।
ਉਮੀਦ ਹੈਗੀ ਸੀ ਕਿ ਤੁਹਾਨੂੰ ਵੀ ਇਸ ਤਰ੍ਹਾਂ ਮੇਰਾ ਪੰਜਾਬ ਚੋਂ ਦੂਜੇ ਨੰਬਰ ਤੇ ਆ ਜਾਊਗਾ ਮੇਰਾ?
ਪੇਪਰ ਤਾਂ ਬਹੁਤ ਵਧੀਆ ਗਏ ਸੀ, ਉਮੀਦ ਸੀਗੀ ਵੀ ਆ ਸਕਦਾ।
ਕਿੰਨੇ ਕਿੰਨੇ ਘੰਟੇ ਸਟੱਡੀ ਰੋਜ਼ ਦੀ ਕਰਦੇ ਰਹੇ?
ਬਾਰਾਂ ਤੇਰਾਂ ਘੰਟੇ ਤਾਂ ਇੱਕ ਦਿਨ 'ਚ।
ਨਾਲ ਕੋਈ ਘਰ ਦਾ ਮੰਮੀ ਨਾਲ ਹੈਲਪ ਵੀ ਕਰਦੇ ਰਹੇ ਨਾਲ ਨਾਲ?
ਹਾਂ, ਚਾਚੂ ਹੈਲਪ ਕਰਦੀ ਸੀਗੀ।
ਓਕੇ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮਨਜੋਤ।
ਕੀ ਕਹਿਣਾ ਚਾਹੋਗੇ ਭੈਣ ਜੀ, ਬੇਟੀ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ?
ਬਹੁਤ ਬਹੁਤ ਖੁਸ਼ੀ ਸਾਨੂੰ ਮੇਰੀ ਬੇਟੀ ਦੀ ਪੜ੍ਹਾਈ ਪੜ੍ਹਾਈ ਵਧੀਆ ਚੱਲ।
ਕਿਸ ਤਰ੍ਹਾਂ ਰਿਹਾ ਘਰੇ ਜੀ ਇਹਦਾ ਪੜ੍ਹਾਈ ਦਾ ਜੀ?
ਵਧੀਆ, ਬਹੁਤ ਮਿਹਨਤ ਕਰਦੀ ਦਿਨ ਰਾਤ।
ਅੱਜ ਲੱਗਦਾ ਵੀ ਸੁਪਨਾ ਪੂਰਾ ਹੋ ਗਿਆ ਜੋ ਤੁਸੀਂ ਦੇਖਿਆ ਸੀ?
ਸਪਨਾ ਪੂਰਾ।
ਖੁਸ਼ੀ ਕਿੰਨੀ ਕੁ ਮਾਂ ਨੂੰ ਸਭ ਤੋਂ ਕਿਉਂਕਿ ਜੁੜੀ ਹੋਈ ਸੀ?
ਬਹੁਤ ਖੁਸ਼ੀ, ਬਹੁਤ ਖੁਸ਼ੀ।
ਸਰ, ਆਪਣੇ ਸਕੂਲ ਦੀ ਬੱਚੀ ਜਿਹੜੀ ਸਟੇਟ ਚੋਂ ਦੂਜਾ ਨੰਬਰ ਤੇ ਆਈ ਹੈ, ਕਿਵੇਂ ਮਹਿਸੂਸ ਕਰਦੇ ਹੋ, ਪਹਿਲਾਂ ਦੱਸੋ।
ਅਹ ਪਹਿਲੀ ਗੱਲ ਤਾਂ ਜੀ ਮੇਰਾ ਨਾਮ ਗੁਰਜੋਤ ਸਿੰਘ ਹੈ, ਮੈਂ ਲੈਕਚਰਰ ਕੈਮਿਸਟਰੀ ਤੇ ਮੈਂ ਇਹਨਾਂ ਨੂੰ ਸਾਇੰਸ ਵਿਸ਼ਾ ਪੜ੍ਹਾਉਂਦਾ ਸੀ। ਇਹ ਗੁੜੀਆ ਬਹੁਤ ਹੀ ਜ਼ਿਆਦਾ ਮਿਹਨਤੀ ਹੈ। ਰਤਿੰਦਰ ਵਾਕਈ ਇੱਕ ਮਿਹਨਤ ਦੀ ਮਿਸਾਲ ਹੈ। ਅਸੀਂ ਵੇਖਦੇ ਹਾਂ ਵੀ ਜਿਵੇਂ ਕੋਈ ਫ੍ਰੀ ਪੀਰੀਅਡ ਹੁੰਦਾ ਸੀ ਜਾਂ ਫਿਰ ਕੋਈ ਅਹ, ਕਹਿ ਲਓ ਅਹ, ਅਜਿਹਾ ਪੀਰੀਅਡ ਹੁੰਦਾ ਜਿਸ ਵਿੱਚ ਜ਼ਿਆਦਾ ਕੰਮ ਨਹੀਂ ਹੁੰਦਾ, ਤਾਂ ਇਹ ਗੁੜੀਆ ਉਸੇ ਪੀਰੀਅਡ ਵਿੱਚ ਆਪਦੀ ਗੇਮ ਲਾਉਣ ਵੀ ਜਾਂਦੀ ਸੀ, ਉਸੇ ਮੁੜ ਕੇ ਪਸੀਨੇ ਦੇ ਵਿੱਚ ਆ ਕੇ ਆਪਦੇ ਜਿਹੜੇ ਸੀ ਬਾਕੀ ਪੀਰੀਅਡ ਵੀ ਅਟੈਂਡ ਕਰਦੀ ਸੀ। ਕੋਈ ਟੈਸਟ ਨਹੀਂ ਇਸ ਕੁੜੀ ਨੇ ਕਦੇ ਮਿਸ ਕੀਤਾ, ਕਦੇ ਕੋਈ ਕਿਸੇ ਕਲਾਸ ਵਿੱਚ ਕਿਸੇ ਟੈਸਟ ਵਿੱਚੋਂ ਜਾਂ ਕਿਸੇ ਪੇਪਰ ਵਿੱਚੋਂ ਇਹਦੇ ਨੰਬਰ ਨਹੀਂ ਘੱਟ ਆਏ। ਇਹ ਗੁੜੀਆ ਹਮੇਸ਼ਾ ਹੀ ਪੜ੍ਹਦੀ ਹੋਈ ਦਿਖਾਈ ਦਿੰਦੀ ਸੀ ਤੇ ਪੜ੍ਹਦੀ ਹੋਈ ਅੱਜ ਇਹ ਸੈਕੰਡ ਪੋਜੀਸ਼ਨ ਤੇ ਆਈ ਹੈ। ਬਹੁਤ ਖੁਸ਼ੀ ਦੀ ਗੱਲ ਹੈ ਇਹ ਸਾਡੇ ਸਕੂਲ ਲਈ, ਬਾਬਾ ਫਰੀਦ ਲਈ ਤੇ ਸਾਡੇ ਇਲਾਕੇ ਮੁਕਤਸਰ ਸਾਹਿਬ ਲਈ, ਸਾਰੇ ਲਈ ਖੁਸ਼ੀ ਦੀ ਗੱਲ ਹੈ।
ਨੈਸ਼ਨਲ ਗੇਮਸ 'ਚ ਵੀ ਪਹਿਲਾਂ ਪੋਜੀਸ਼ਨ ਆਈ ਹੈ?
ਹਾਂਜੀ, ਇਹ ਸਾਡੇ ਸਕੂਲ ਦੀਆਂ ਅਕਸਰ ਅ, ਕਹਿੰਦੇ ਆ, ਬੱਚੇ ਨੈਸ਼ਨਲ ਗੇਮਾਂ ਵਿੱਚ ਖੇਡ ਰਹੇ ਆ। ਇਸ ਸਾਲ ਲਗਭਗ ਸਾਡੇ ਅ, ਉੱਨੀ ਨੌ ਬੱਚੇ ਜਿਹੜੇ ਸੀ ਨੈਸ਼ਨਲ ਵਿੱਚ ਖੇਡੇ ਸੀ। ਉਸ ਵਿੱਚੋਂ ਇਹ ਸਾਡੇ ਇੱਕ ਤਾਂ ਇਹਨਾਂ ਦੀ ਬੱਚੇ ਦੀ ਸਤਾਰਾਂ ਵਿੱਚ ਪੋਜੀਸ਼ਨ ਆਈ ਸੀ, ਇੱਕ ਸਾਡੇ ਇਕੱਈ ਵਾਲੇ ਬੱਚਿਆਂ ਦੀ ਪੋਜੀਸ਼ਨ ਆਈ ਸੀ ਇਸ ਵਾਰ, ਲੜਕੇ ਤੇ ਲੜਕੀਆਂ ਦੋਨਾਂ ਦੀ।
ਹਾਂਜੀ ਸਰ, ਕੀ ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਬੇਟੀ ਸੈਕੰਡ ਪੋਜੀਸ਼ਨ ਤੇ ਆਈ ਸਟੇਟ ਤੋਂ?
ਅੱਜ ਦਾ ਜੋ ਦਿਨ ਹੈ, ਇਸ ਸੰਸਥਾ ਵਾਸਤੇ, ਬੱਚੀ ਵਾਸਤੇ, ਇਸ ਪਰਿਵਾਰ ਵਾਸਤੇ, ਆਪਣੇ ਪੂਰੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਜੇ ਪੂਰੇ ਜਿਸੇ ਆਪਣੇ ਖਿੱਤੇ ਮਾਲਵੇ ਦੀ ਗੱਲ ਕਰੀਏ ਤਾਂ ਉਸ ਵਾਸਤੇ ਖੁਸ਼ੀ ਦਾ ਦਿਨ ਹੈ, ਕਿਉਂਕਿ ਜਿਹੜੀਆਂ ਪਹਿਲੀਆਂ ਪੋਜੀਸ਼ਨਾਂ ਨੇ ਉਹ ਪੰਜਾਬ ਦੇ ਵਿੱਚੋਂ ਮਾਲਵੇ ਦੇ ਹੀ ਬੱਚਿਆਂ ਨੇ ਹਾਸਲ ਕੀਤੀਆਂ ਨੇ। ਗੱਲ ਕਰੀਏ ਇਸ ਬੱਚੀ ਰਤਿੰਦਰਦੀਪ ਦੀ ਤਾਂ ਇਹਨੇ ਪੰਜਾਬ ਦੇ ਵਿੱਚੋਂ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਪੰਜਾਹ ਅੰਕ ਹਾਸਲ ਕਰਕੇ ਦੂਸਰਾ ਸਥਾਨ ਹਾਸਲ ਕੀਤਾ ਹੈ। ਇਹ ਬੱਚੀ ਜਿਹੜੀ ਬਹੁਤ ਹੀ ਹੋਣਹਾਰ ਵਿਦਿਆਰਥਣ ਹੈ। ਨਰਸਰੀ ਕਲਾਸ ਤੋਂ ਲੈ ਕੇ ਅੱਜ ਤੱਕ ਇਹ ਇਸੇ ਸੰਸਥਾ ਦੀ ਵਿਦਿਆਰਥਣ ਵਿਦਿਆਰਥਣ ਹੈ। ਇਹ ਬੱਚਾ ਜਿਹੜਾ ਹੈਗਾ ਸ਼ੁਰੂ ਤੋਂ ਹੀ ਜਿਹੜਾ ਹੈਗਾ ਆਪਣਾ ਮੈਂ ਕਿ ਹਰ ਇੱਕ ਹਰ ਇੱਕ ਕਲਾਸ ਦੀ ਗੱਲ ਕਰੀਏ ਤਾਂ ਇਹ ਬੱਚਾ ਟੌਪਰ ਰਿਹਾ ਹੈ। ਗੱਲ ਕਰੀਏ ਖੇਡਾਂ ਦੀ ਤਾਂ ਇਹ ਬੱਚੀ ਨੇ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਲਿਆ, ਜੋ ਕਿ ਅੰਡਰ ਸਤਾਰਾਂ ਨੈਟ ਬਾਲ ਇਸ ਵਾਰ ਲੁਧਿਆਣਾ ਦੇ ਵਿਖੇ ਹੋਈ ਸੀ ਨੈਸ਼ਨਲ, ਉਸ ਨੈਸ਼ਨਲ ਦੇ ਵਿੱਚ ਇਹ ਬੱਚਾ ਗੋਲਡ ਮੈਡਲਿਸਟ ਹੈ। ਬਹੁਤ ਹੀ ਮਿਹਨਤੀ ਬੱਚਾ ਹੈ। ਪਰਿਵਾਰ ਆ ਜਿਹੜਾ ਉਹ ਬੇਹੱਦ ਤਰੱਦਦ ਦੇ ਨਾਲ ਇਹਨਾਂ ਬੱਚਿਆਂ ਨੂੰ ਜੋ ਪੜ੍ਹਾਈ ਦੇ ਵਾਸਤੇ ਜੁਟਿਆ ਹੋਇਆ ਹੈ। ਇਸ ਬੱਚੀ ਨੇ ਕਦੇ ਕੋਈ ਟਿਊਸ਼ਨ ਨਹੀਂ ਰੱਖੀ। ਸਟਾਫ ਵੱਲੋਂ ਜੋ ਵੀ ਇਹਨੂੰ ਪੜ੍ਹਾਇਆ ਜਾਂਦਾ ਹੈ, ਵਰਕ ਕਰਵਾਇਆ ਜਾਂਦਾ ਹੈ, ਇਸ ਬੱਚੇ ਨੇ ਕਦੇ ਵੀ ਅਧੂਰਾ ਨਹੀਂ ਛੱਡਿਆ। ਗੇਮਾਂ ਦੇ ਵਿੱਚ ਗਰਾਊਂਡ ਦੇ ਵਿੱਚ ਆਉਣਾ ਹੈ, ਸਮੇਂ ਸਿਰ ਜਦੋਂ ਬੁਲਾਇਆ ਜਾਂਦਾ ਹੈ ਪੜ੍ਹਨ ਵਾਸਤੇ ਹਾਜ਼ਰ ਹੈ, ਖੇਡਣ ਵਾਸਤੇ ਹਾਜ਼ਰ ਹੈ। ਅਸੀਂ ਅੱਜ ਬੇਹੱਦ ਖੁਸ਼ ਹਾਂ ਕਿ ਇਸ ਬੱਚੇ ਦੀ ਜੋ ਮਿਹਨਤ ਹੈ ਉਹ ਰੰਗ ਲਿਆਈ।